ਹੈਲੋ ਜੀ, ਅਸੀਂ ਚੱਲੇ।
ਅਸੀਂ ਚੱਲੇ ਵਾਪਸ।
ਹਾਂਜੀ ਦੋਸਤੋ, ਅੱਜ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਹੈ। ਜਦੋਂ ਇੱਕ ਪਿਓ ਨੂੰ ਪੁੱਤ ਦੱਸਦਾ ਆ ਕੇ ਕਿ ਉਸ ਨੇ ਹੁਣ ਵਾਪਸ ਵਿਦੇਸ਼ ਜਾਣਾ, ਤਾਂ ਉਹ ਪਿਓ ਇੱਕਦਮ ਹੈਰਾਨ ਹੋ ਜਾਂਦਾ, ਜਿਸ ਤੋਂ ਬਾਅਦ ਉਸ ਦਾ ਬੜਾ ਹੀ ਮੁਸ਼ਕਲ ਨਾਲ ਜੀ ਲੱਗਦਾ। ਤੁਸੀਂ ਦੇਖ ਸਕਦੇ ਇਸ ਵੀਡੀਓ ਦੇ ਵਿੱਚ ਬੁੱਢਾ ਪਿਓ ਆਪਣੇ ਪੁੱਤ ਨੂੰ ਬਾਹਰ ਜਾਂਦਾ ਦੇਖ ਭਾਵੁਕ ਹੋ ਜਾਂਦਾ। ਤੁਹਾਨੂੰ ਵੀ ਦਿਖਾਉਣਾ ਇਸ ਪੂਰੀ ਵੀਡੀਓ ਦੇ ਵਿੱਚ, ਅਖੀਰ ਤੱਕ ਇਸ ਨੂੰ ਜ਼ਰੂਰ ਦੇਖਿਓ।
ਹੈਲੋ ਜੀ, ਅਸੀਂ ਚੱਲੇ।
ਅਸੀਂ ਚੱਲੇ ਵਾਪਸ।
ਹੈਂ?
ਵਾਪਸ ਚੱਲੇ।
ਵਾਪਸ ਜਾਣਾ?
ਹਾਂਜੀ।
ਹੁਣ?
ਹਾਂਜੀ।
ਅੱਛਾ।
ਹਾਂਜੀ।
ਅੱਜ ਰਹਿਣਾ ਨਹੀਂ?
ਨਹੀਂ, ਗੱਡੀ ਸਟਾਰਟ ਆ, ਬਸ ਚੱਲੇ ਆ।
ਬਾਕੀ ਦੋਸਤੋ, ਇੱਦਾਂ ਦੀ ਵੀਡੀਓ ਆਏ ਦਿਨ ਦੇਖਣ ਨੂੰ ਮਿਲਦੀ ਨੇ, ਜਦੋਂ ਮਾਂ-ਬਾਪ ਨੂੰ ਉਸੇ ਦਿਨ ਪਤਾ ਲੱਗਦਾ ਜਦੋਂ ਬੱਚੇ ਨੇ ਵਾਪਸ ਵਿਦੇਸ਼ ਜਾਣਾ। ਇੱਦਾਂ ਦੀ ਵੀਡੀਓ ਨੂੰ ਦੇਖ ਕੇ ਬਹੁਤ ਮਨ ਭਰ ਆਉਂਦਾ ਜਦੋਂ ਜਵਾਨ ਪੁੱਤ ਆਪਣੇ ਬੁੱਢੇ ਮਾਂ-ਬਾਪ ਨੂੰ ਪਿੱਛੇ ਪੰਜਾਬ ਇਕੱਲੇ ਹੀ ਛੱਡ ਦਿੰਦੇ ਨੇ। ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।